ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਪਹੁੰਚੇ ਹਾਂ ਪਠਾਨਕੋਟ ਦਾ ਹਲਕਾ ਹੈਗਾ, ਬਲਾਕ ਹੈਗਾ ਤਾਰਾਗੜ੍ਹ। ਤਸਵੀਰਾਂ ਦਿਖਾਵਾਂਗੇ। ਐਵੇਂ ਨਹੀਂ ਕਹਿੰਦੇ ਜੋਗਿੰਦਰ ਪਾਲ ਨੂੰ, ਸਾਬਕਾ ਵਿਧਾਇਕ ਨੂੰ, ਕਿ ਉਹ ਗਰੀਬਾਂ ਦੇ ਮਸੀਹਾ ਨੇ। ਤਸਵੀਰਾਂ ਦਿਖਾਵਾਂਗੇ ਨਾਲ ਦੀ ਸਕਰੀਨ ਤੇ ਵੀ ਤੇ ਲਾਈਵ ਵੀ। ਇਹ ਸਕੂਟੀ ਹੈਗੀ ਹੈ ਜਿਹੜੀ ਸਾਬਕਾ ਵਿਧਾਇਕ ਜੋਗਿੰਦਰ ਪਾਲ ਜੀ ਵੱਲੋਂ ਅੱਜ ਇੱਕ ਅ, ਗਰੀਬ ਪਰਿਵਾਰ ਵੀ ਕਹਿ ਸਕਦੇ ਹਾਂ, ਇੱਕ ਲੜਕੀ ਨੂੰ ਜਿਹੜੀ ਹੈ ਗਿਫਟ ਕੀਤੀ ਗਈ ਹੈ। ਦੱਸ ਦਈਏ ਕਿ ਇਹ ਲੜਕੀ ਦਾ ਜਿਹੜਾ ਪਿਤਾ ਸੀਗਾ ਕਾਂਗਰਸੀ ਵਰਕਰ ਸੀਗਾ, ਕਾਫੀ ਮਜ਼ਬੂਤ ਸੀਗਾ, ਕਾਫੀ ਮਿਹਨਤ ਕਰਦਾ ਸੀਗਾ ਅ, ਕਾਂਗਰਸ ਪਾਰਟੀ ਲਈ। ਪਿਛਲੇ ਦਿਨੀ ਅਚਾਨਕ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹ ਪਰਿਵਾਰ ਜਿਹੜਾ ਕਿਤੇ ਨਾ ਕਿਤੇ ਕਾਫੀ ਇਹਨਾਂ ਦੇ ਦੁੱਖਾਂ ਦਾ ਪਹਾੜ ਜਿਹੜਾ ਡਿੱਗਦਾ। ਛੋਟੇ ਛੋਟੇ ਬੱਚੇ ਸੀਗੇ, ਕੋਈ ਸਾਧਨ ਨਹੀਂ ਸੀਗਾ ਕੰਮ ਦਾ, ਕਾਰ ਦਾ। ਉਸ ਤੋਂ ਲੈ ਕੇ ਹੀ ਸਾਬਕਾ ਵਿਧਾਇਕ ਨੇ ਕਿਤੇ ਨਾ ਕਿਤੇ ਇਸ ਪਰਿਵਾਰ ਦੀ ਜਿਹੜੀ ਬਾਂਹ ਫੜੀ ਹੋਈ ਹੈ ਤੇ ਕੋਈ ਨਾ ਕੋਈ ਮਦਦ ਜ਼ਰੂਰ ਕਰਦੇ ਨੇ। ਹੁਣ ਵੀ ਜਿਹੜਾ ਅੱਜ ਇੱਥੇ ਪਹੁੰਚ ਕੇ ਉਹਨਾਂ ਨੇ ਵੱਲੋਂ ਇਹ ਜਿਹੜੀ ਸਕੂਟੀ ਹੈ ਉਹ ਲੜਕੀ ਜਿਹੜੀ ਹੈਗੀ ਹੈ ਉਹਨੂੰ ਜਿਹੜੀ ਗਿਫਟ ਕੀਤੀ ਗਈ ਹੈ, ਦਾਨ ਕੀਤੀ ਗਈ ਹੈ, ਤਾਂ ਜੋ ਉਹ ਲੜਕੀ ਜਿਹੜੀ ਹੈ ਜੇ ਕੋਈ ਕੰਮ ਕਰਨਾ ਚਾਹੁੰਦੀ ਹੈ, ਕਿਤੇ ਜਾਣਾ ਚਾਹੁੰਦੀ ਹੈ, ਤਾਂ ਇਸ ਸਕੂਟੀ ਦਾ ਇਸਤੇਮਾਲ ਕਰਕੇ ਜਾ ਸਕੇ। ਗੱਲਬਾਤ ਸੁਣਾਵਾਂਗੇ ਉਸ ਪੀੜਤ ਪਰਿਵਾਰ ਨਾਲ ਵੀ ਕਿ ਕੀ ਉਹਨਾਂ ਦਾ ਕਹਿਣਾ ਤੇ ਜਿਹੜੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਜੀ ਆ ਉਹਨਾਂ ਨਾਲ ਵੀ ਗੱਲਬਾਤ ਸੁਣਾਵਾਂਗੇ ਵੀ ਉਹਨਾਂ ਨੇ ਮਦਦ ਕੀਤੀ ਹੈ ਤੇ ਕੀ ਕਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਹਾਂਜੀ ਸਰ, ਤਾਰਾਗੜ੍ਹ ਪਹੁੰਚੇ ਹੋ, ਇੱਕ ਸਕੂਟੀ ਵੀ ਕੀਤੀ ਹੈ, ਕੋਈ ਮਦਦ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤਾਰਾਗੜ੍ਹ ਅੱਜ ਹਰਸ਼ ਦੇ ਘਰ ਆਇਆ ਔਰ ਸਾਡਾ ਬਹੁਤ ਹੀ ਪਿਆਰਾ ਸਾਡਾ ਵਰਕਰ ਬਿੰਦੂ ਜੀ, ਔਰ ਉਹ ਭਰਾਵਾਂ ਤੋਂ ਵੀ ਵੱਧ ਕਰਕੇ ਹੀ ਬੱਚਿਆਂ ਲੇਖਾ ਸੀ ਔਰ ਕਦੇ ਵੀ ਮੇਰੇ ਖਿਲਾਫ ਕੋਈ ਸ਼ਬਦ ਨਹੀਂ ਸੀ ਸੁਣਦਾ ਕਿਸੇ ਕੋਲੋਂ ਵੀ। ਬਦਕਿਸਮਤੀ ਕਿ ਉਹਨਾਂ ਦੀ ਡੈਥ ਹੋ ਗਈ, ਪਿੱਛੇ ਲੜਕੀ ਤੇ ਲੜਕਾ ਉਹਨਾਂ ਦੇ ਰਹਿ ਗਿਆ, ਇਨਕਮ ਸੋਰਸ ਕੋਈ ਨਹੀਂ। ਤੇ ਮੇਰਾ ਵੀ ਫਰਜ਼ ਬਣਦਾ ਹੈ, ਜਿਸ ਤਰ੍ਹਾਂ ਮੈਂ ਕਹਿ ਦੇਣਾ ਮੇਰਾ ਹਲਕਾ ਮੇਰਾ ਪਰਿਵਾਰ, ਤੇ ਮੇਰੇ ਪਰਿਵਾਰ ਦੇ ਵਿੱਚ ਕਿਸੇ ਨੂੰ ਕੋਈ ਮੁਸੀਬਤ ਆ ਜਾਏ ਤੇ ਫਿਰ ਜਿਹੜਾ ਮੁਖੀਆ ਹੁੰਦਾ ਉਹਦਾ ਫਰਜ਼ ਤੇ ਬਣਦਾ ਹੀ ਹੈ। ਅੱਜ ਮੈਂ ਆਪਣਾ ਫਰਜ਼ ਨਿਭਾਉਣ ਵਾਸਤੇ ਆਇਆ ਔਰ ਮੈਂ ਇਹਨੂੰ ਪੁੱਤ ਨੂੰ ਕਿਹਾ ਵੀ ਬਿਲਕੁਲ ਘਬਰਾਉਣਾ ਨਹੀਂ ਤੂੰ, ਮੈਂ ਤੇਰੇ ਨਾਲ ਹਾਂ।
ਦੇਖੋ, ਜੇ ਮੈਂ ਮੋਟਰਸਾਈਕਲ ਲੈ ਕੇ ਦਿੰਦਾ ਤੇ ਮੋਟਰਸਾਈਕਲ ਦੇ ਵਿੱਚ ਤੇਲ ਪੈਣਾ ਸੀ, ਇਹਨੇ ਫੇਰ ਮੈਨੂੰ ਕਹਿਣਾ ਸੀ ਅੰਕਲ ਤੇਲ ਪੈਣਾ। ਮੈਂ ਇਸ ਕਰਕੇ ਇਹਨੂੰ ਮੋਪੜ ਜਿਹੜੀ ਹੈ ਉਹ ਇਲੈਕਟ੍ਰੀਕਲ ਲੈ ਕੇ ਦਿੱਤੀ ਹੈ, ਜਿਹਦੇ ਨਾਲ ਬੈਟਰੀ ਚਾਰਜ ਕਰ ਲਏਗੀ। ਅਤੇ ਇਹ ਮੇਰੇ ਖਿਆਲ ਨਾਲ ਇੱਕ ਸੌ ਦਸ
ਇੱਕ ਸੌ ਤੀਹ।
ਇੱਕ ਸੌ ਤੀਹ ਤੱਕ ਇਹਨੇ ਮੰਨ ਲਓ ਬੈਟਰੀ ਚਾਰਜ ਹੋ ਕੇ ਚੱਲਦੀ ਰਹਿਣੀ ਹੈ। ਅਤੇ ਮੈਂ ਤਾਂ ਆਪਣਾ ਫਰਜ਼ ਪੂਰਾ ਕਰਦਾ ਪਿਆ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿਹੜਾ ਆਦਮੀ ਥੋੜ੍ਹਾ ਜਿਹਾ ਅਸਹਾਏ ਹੋ ਜੇ ਉਹਦਾ ਸਾਥ ਦੇਣਾ ਚਾਹੀਦਾ। ਉਹ ਮੈਂ ਆਪਣੀ ਪ੍ਰਤੀਕਿਰਿਆ ਅੱਜ ਪੂਰੀ ਕਰਨ ਵਾਸਤੇ ਆਇਆ ਔਰ ਮੈਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ, ਉਹ ਜਿੱਥੇ ਵੀ ਮੇਰਾ ਭਰਾ ਹੈ ਉਹਨਾਂ ਰੱਬ ਆਪਣੇ ਚਰਨਾਂ ਦੇ ਵਿੱਚ ਨਿਵਾਸਾ ਦੇ। ਔਰ ਪਿੱਛੇ ਜਿਹੜੇ ਸਾਡੇ ਬੱਚੇ ਹੈ ਇਹਨੂੰ ਵੀ ਇਹ ਜਿਹੜੀ ਘਾਟਾ ਹੋਇਆ ਉਹਦਾ ਪਰਿਵਾਰ ਨੂੰ ਇੱਕ ਬਲ ਬਖਸ਼ੇ। ਔਰ ਮੇਰੀ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਿ ਇਹ ਠੀਕ ਆਪਣਾ ਜਿਹੜਾ ਟਾਈਮ ਆਪਣਾ ਠੀਕ ਠੀਕ ਕਰਨ। ਬਹੁਤ ਬਹੁਤ ਜਿਹੜੇ ਮੇਰੇ ਭੈਣ ਭਰਾ ਆਏ ਨੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ। ਜੈ।
ਆਪਣੀ
ਮੇਰਾ ਨਾਮ ਕਾਜਲ।
ਸਾਬਕਾ ਵਿਧਾਇਕ ਵੱਲੋਂ ਅੱਜ ਇੱਕ ਮਦਦ ਕੀਤੀ ਹੈ, ਸਕੂਟੀ ਦਿੱਤੀ ਹੈ ਤੁਹਾਡੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅੰਕਲ ਦਾ ਬਹੁਤ ਬਹੁਤ thanks ਕਰਦੀ ਹਾਂ। ਅੱਜ ਮੇਰੇ ਪਾਪਾ ਹੁੰਦੇ ਤਾਂ ਉਹਨਾਂ ਨੇ ਅਸੀਂ ਕਦੀ ਵੀ ਤੇ ਨਹੀਂ ਆਏ। ਅੱਜ ਪਾਪਾ ਦੀ ਜਾਣ ਤੋਂ ਬਾਅਦ ਪਤਾ ਚੱਲਦਾ ਸਾਨੂੰ ਬਹੁਤ ਕਮੀ ਮਹਿਸੂਸ ਹੁੰਦੀ ਹੈ ਪਾਪਾ। ਮੈਂ ਬਸ ਅੰਕਲ ਦਾ ਬਹੁਤ ਬਹੁਤ thanks ਕਰਦੀ ਹਾਂ ਕਿ ਅੰਕਲ ਸਾਡੇ ਨਾਲ ਹੈ ਔਰ ਹਰਸ਼ ਅੰਕਲ ਦਾ ਬਹੁਤ ਜ਼ਿਆਦਾ ਕਿ ਮੇਰੇ ਪਾਪਾ ਜਾਂਦੇ ਟਾਈਮ ਵੀ ਹਮੇਸ਼ਾ ਅੰਕਲ ਕੋਲ ਘਰੋਂ ਹੋ ਕੇ ਗਏ। ਉਹ ਸਾਡੇ ਪਾਪਾ ਦੀ ਬਦਕਿਸਮਤੀ ਅੰਕਲ ਘਰ ਹੀ ਨਹੀਂ ਮਿਲੇ। ਘਰੋਂ ਮਿਲਦੇ ਆਉਂਦੇ ਟਾਈਮ ਵੀ ਅੰਕਲ ਨੂੰ ਮਿਲਣ ਆਏ ਪਰ ਨਹੀਂ ਮਿਲੇ। ਫਿਰ ਵੀ ਬਿਮਾਰ ਹੋਣ 'ਤੇ ਮੈਂ ਅੰਕਲ ਨੂੰ ਫੋਨ ਕੀਤਾ ਅੰਕਲ ਕਿ ਪਾਪਾ ਬਿਮਾਰ ਹੋ ਗਏ। ਅੰਕਲ ਨੇ ਵਿਦਨ ਇੱਕ ਮਿੰਟ ਉਸੀ ਟਾਈਮ ਘਰ ਪਹੁੰਚਦੇ ਅਨੁਸਾਰ ਆਏ ਮੇਰੇ ਕੋਲ, ਅਸੀਂ ਗਏ। ਉਹ ਕਿਸਮਤ ਸਾਡੀ ਖਰਾਬ ਇੰਨੀ ਕੁ ਨਿਕਲੀ ਕਿ ਦੇਖਿਆ ਨਹੀਂ ਗਿਆ ਔਰ ਵਿਦਨ ਅਸੀਂ ਪੰਦਰਾਂ ਵੀਹ ਮਿੰਟ ਤੱਕ ਹੀ ਪਾਪਾ ਨੂੰ ਘਰ ਵਾਪਸ ਲੈ ਕੇ ਆਏ। ਬਸ ਮੈਂ ਇੰਨਾ ਹੀ thanks ਕਰਨਾ ਚਾਹੁੰਦੀ।
ਦੁੱਖ ਦੀ ਘੜੀ ਹੈ। ਬਿੰਦੂ ਜੀ ਸਾਡੇ ਵਾਈਸ ਪ੍ਰਧਾਨ ਵੀ ਸਨ ਕਾਂਗਰਸ ਦੇ ਔਰ ਮੈਂਬਰ ਪੰਚਾਇਤ ਵੀ ਰਹੇ ਇਸ ਪੰਚਾਇਤ ਦੇ ਵਿੱਚ ਮੇਰੇ ਨਾਲ। ਉਹ ਸਾਡਾ ਸਾਥ ਛੱਡ ਗਏ ਔਰ ਸਾਥ ਛੱਡਣ ਤੋਂ ਬਾਅਦ ਲੋਕ ਜਿਹੜੇ ਹੈ, ਠੀਕ ਹੈ, ਬੱਚੇ ਸਾਡੇ ਕੋਲ ਹੈਗੇ ਨੇ, ਲੇਕਿਨ ਮੈਂ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਜੋਗਿੰਦਰਪਾਲ ਜੀ ਵਰਗਾ ਇਨਸਾਨ ਜਿਹੜਾ, ਫਿਰ ਉੱਥੇ ਗੱਲ ਆ ਜਾਂਦੀ ਹੈ ਕਿ ਦੁਨੀਆ ਸਾਰੀ ਪੈਸੇ ਦੇ ਪਿੱਛੇ ਭੱਜੀ ਪਈ ਹੈ, ਪੈਸਾ ਕਮਾਉਣਾ ਕਿੱਥੋਂ ਹੈ, ਔਰ ਖਾਸ ਕਰ ਕੋਈ ਆਪਣਾ ਹੀ ਚਲਾ ਜਾਂਦਾ ਬੰਦਾ, ਕੋਈ ਕਿਸੇ ਦੀ ਬਾਂਹ ਨਹੀਂ ਫੜਦਾ। ਲੇਕਿਨ ਅੱਜ ਹੀ ਇਹਨਾਂ ਮੈਨੂੰ ਫੋਨ ਕੀਤਾ ਸਿਰਫ ਇੱਕ ਡੇਢ ਘੰਟਾ ਪਹਿਲੇ ਕਿ ਮੈਂ ਆ ਰਿਹਾ, ਔਰ ਇਹਨਾਂ ਗੱਲਾਂ ਇੱਥੇ ਗੱਲਾਂ ਮੈਨੂੰ ਤਾਂ ਨਹੀਂ ਜ਼ਿਆਦਾ ਆਇਆ ਕਰਦੀਆਂ, ਮੈਨੂੰ ਥੋੜ੍ਹਾ ਬੈਲੈਂਸ ਠੀਕ ਨਹੀਂ ਮੇਰਾ, ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਕਹਿੰਦੇ ਆ ਕਿ ਫਰਿਸ਼ਤੇ ਜਿਹੜੇ ਨੇ ਉਹ ਇੱਥੇ ਘੁੰਮਦੇ ਫਿਰਦੇ ਨੇ ਇਨਸਾਨ ਦੇ ਰੂਪ 'ਚ, ਔਰ ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਜੋਗਿੰਦਰਪਾਲ ਜਿਹੜਾ ਸਾਡਾ ਭਰਾ ਹੈ ਉਹ ਵਾਕਿਆ ਹੀ ਫਰਿਸ਼ਤਾ, ਫਰਿਸ਼ਤੇ ਦਾ ਦੂਜਾ ਨਾਂ ਜੋਗਿੰਦਰਪਾਲ। ਗਰੀਬਾਂ ਦੇ ਵਿੱਚ ਆਪਾਂ ਹੁਣ ਵੀ ਆਪਾਂ ਜਾਣਾ, ਇੱਕ ਹੋਰ ਸਾਡਾ ਬੱਚਾ ਸਾਡਾ ਸਾਥ ਛੱਡ ਕੇ ਚੱਲ ਗਿਆ ਸੀ, ਥੋੜ੍ਹੀ ਬਹੁਤ ਮਦਦ ਉਹਦੀ ਵੀ ਕਰਨੀ ਹੈ ਔਰ ਹੋਰ ਵੀ ਕੋਸ਼ਿਸ਼ ਕਰਾਂਗੇ ਇਹਦੇ ਬਾਅਦ। ਇੱਕ ਸਿਰਫ ਇਹਦੇ ਨਾਲ ਬੰਦੇ ਦਾ ਇਹ ਭਾਵ ਬਣ ਜਾਂਦਾ ਕਿ ਮੇਰੇ ਨਾਲ ਖੜ੍ਹਾ ਕੋਈ। ਜਾਣਾ ਤਾਂ ਸਭ ਨੇ ਹੈ, ਲੜਾਈ ਆਪਣੀ ਜ਼ਿੰਦਗੀ ਦੀ ਆਪ ਹੀ ਲੜਨੀ ਪੈਣੀ ਹੈ ਇਨਸਾਨ ਨੂੰ, ਔਰ ਲੜਨੀ ਵੀ ਚਾਹੀਦੀ ਹੈ। ਕੋਈ ਗੱਲ ਨਹੀਂ ਹੁੰਦੀ, ਬਹੁਤ ਕੁਛ ਹੁੰਦਾ ਜ਼ਿੰਦਗੀ 'ਚ, ਲੇਕਿਨ ਇਹ ਜਿਹੜਾ ਸਮਾਂ ਹੁੰਦਾ ਇਹਨੂੰ ਸੰਭਾਲਣਾ ਜਿਹੜਾ ਪਿਤਾ ਦੇ ਬਿਨਾਂ, ਅਤੇ ਜਿਹਨਾਂ ਦੇ ਪਿਤਾ ਨਹੀਂ, ਯੰਗ ਏਜ ਦੇ ਵਿੱਚ ਚਲੇ ਗਏ ਉਹ, ਇਹ ਉਹ ਹੀ ਮਹਿਸੂਸ ਕਰ ਸਕਦੇ ਆ। ਸੋ ਜੋਗਿੰਦਰਪਾਲ ਜੀ, ਮੈਂ ਤਾਂ ਤੁਹਾਨੂੰ ਰੱਬ ਦਾ ਰੂਪ ਕਹਾਂਗਾ। ਰੱਬ ਨੇ ਕਹਿੰਦੇ ਫਰਿਸ਼ਤੇ ਆਉਂਦੇ ਆ, ਉਹ ਰੱਬ ਨੇ ਤੁਹਾਨੂੰ ਫਰਿਸ਼ਤਾ ਬਣਾ ਕੇ ਭੋਇਆ ਹਲਕੇ ਦੇ ਵਿੱਚ ਭੇਜਿਆ, ਨਹੀਂ ਤਾਂ ਅੱਜ ਦਾ ਜਿਹੜਾ ਯੁੱਗ ਆ, ਤੁਸੀਂ ਹਾਰ ਚੁੱਕੇ ਹੋ, ਤਿੰਨ ਸਾਲ ਸਰਕਾਰ ਨੂੰ ਵੀ ਹੋ ਗਿਆ ਗਏ ਦੇ, ਤਾਂ ਕਈ ਆ ਰਹੇ ਕਈ ਜਾ ਰਹੇ। ਸੋ ਇੱਕ ਵਾਰ ਬਹੁਤ ਬਹੁਤ thanks ਹੈ। ਹੁਣ ਅਸੀਂ ਇੱਕ ਹੋਰ ਜਗ੍ਹਾ ਇੱਦਾਂ ਹੀ ਜਾ ਰਹੇ ਹਾਂ, ਉੱਥੇ ਵੀ ਕੁਛ ਨਾ ਕੁਛ ਹੈਲਪ ਐਮ ਐਲ ਏ ਸਾਹਿਬ ਕਰਨਗੇ। ਬਹੁਤ ਮਿਹਰਬਾਨੀ ਹੈ, ਬਹੁਤ ਧੰਨਵਾਦ।